ਤੇ ਮੈਂ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਸੂਬਾ ਜਨਰਲ ਸਕੱਤਰ ਓਂਕਾਰ ਸਿੰਘ ਪੁਰਾਣਾ ਭੰਗਾਲਾ, ਮੇਰੇ ਨਾਲ ਸਾਡੀ ਜਥੇਬੰਦੀ ਦੇ ਪ੍ਰਧਾਨ, ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਜੀ ਮੱਲੀ, ਜ਼ੋਨ ਪ੍ਰਧਾਨ ਕੁਲਵਿੰਦਰ ਸਿੰਘ ਜੀ ਮੰਝਪੁਰ, ਇਕਾਈ ਪ੍ਰਧਾਨ ਹਰਜੀਤ ਸਿੰਘ ਜੀ ਹਯਾਤਪੁਰ, ਸੂਬੇਦਾਰ ਰਜਿੰਦਰ ਸਿੰਘ ਜੀ ਆਪਣੇ ਪੰਡੋਰੀ ਤੋਂ ਜ਼ੋਨ ਪ੍ਰਧਾਨ ਸਾਡੇ ਤੇ ਹੋਰ ਸਾਰੇ ਸਤਿਕਾਰਯੋਗ ਆਗੂ ਸਾਹਿਬਾਨ ਦੀ ਅਗਵਾਈ ਦੇ ਵਿੱਚ ਅੱਜ ਜਥੇਬੰਦੀ ਦੀ ਜਿਹੜੀ ਮੀਟਿੰਗ ਹੈ, ਉਹ ਭੰਗਾਲਾ ਦੀ ਦਾਣਾ ਮੰਡੀ ਦੇ ਵਿੱਚ ਹੋਈ ਹੈ। ਪੰਜਾਬ ਤੇ ਦੇਸ਼ ਭਰ ਦੇ ਵੱਖ-ਵੱਖ ਮਸਲਿਆਂ ਦੇ ਉੱਤੇ ਅਸੀਂ ਜਿਹੜੀ ਆ ਅੱਜ ਚਰਚਾ ਕੀਤੀ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਜਿਹੜੀ ਹੈ ਉਹ ਲੋਕ ਵਿਰੋਧੀ ਨੀਤੀ ਜਿਹੜੀ ਲੈ ਕੇ ਆਈ ਹੈ, ਲੈਂਡ ਪੂਲਿੰਗ ਪਾਲਿਸੀ, ਜਿਹਦੇ ਵਿੱਚ ਪੰਜਾਬ ਦੀ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਦੇ ਉੱਤੇ ਜਿਹੜੀ ਹੈ ਉਹ ਕਬਜ਼ਾ ਕਰਨੀ ਚਾਹੁੰਦੀ ਕਰਨਾ ਚਾਹੁੰਦੀ ਹੈ ਪੰਜਾਬ ਸਰਕਾਰ। ਇਹ ਪਾਲਿਸੀ ਜਿਹੜੀ ਹੈ ਇਹ ਕੇਜਰੀਵਾਲ ਦੇ ਕਹਿਣ ਦੇ ਉੱਤੇ ਬਣਾਈ ਗਈ ਹੈ ਤੇ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਇਹ ਪਾਲਿਸੀ ਜਿਹੜੀ ਹੈ ਇਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ, ਕਿਉਂਕਿ ਇਹ ਲੋਕ ਵਿਰੋਧੀ ਪਾਲਿਸੀ ਹੈ। ਜਿਸ ਤਰ੍ਹਾਂ ਮੋਦੀ ਜਿਹੜਾ ਸੀ ਤਿੰਨ ਕਾਲੇ ਕਾਨੂੰਨ ਜਿਹੜੇ ਬਾਅਦ ਦੇ ਵਿੱਚ ਜਿਹੜੇ ਆ ਉਹ ਆਰਡੀਨੈਂਸ ਜਿਹੜੇ ਆ ਕਾਲੇ ਕਾਨੂੰਨ ਬਣੇ ਸੀ ਤੇ ਚੌਥਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਜਿਹੜਾ ਲੈ ਕੇ ਆਇਆ ਸੀ ਮੋਦੀ। ਮੋਦੀ ਨੂੰ ਕਿਸੇ ਨੇ ਕਿਹਾ ਨਹੀਂ ਸੀ ਵੀ ਤਿੰਨ ਕਾਲੇ ਕਾਨੂੰਨ ਬਣਾ। ਸੋ ਇਸੇ ਤਰ੍ਹਾਂ ਹੀ ਭਗਵੰਤ ਮਾਨ ਨੂੰ ਵੀ ਕਿਸੇ ਨੇ ਨਹੀਂ ਕਿਹਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਉਹ ਲੈ ਕੇ ਆ ਤੇ ਅਰਬਨ ਅਸਟੇਟ ਬਣਾ। ਪਰ ਇਹ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ਾ ਕਰਕੇ ਇੱਥੋਂ ਮੋਟਾ ਪੈਸਾ ਜਿਹੜਾ ਕਮਾ ਕੇ ਆਪਣੀ ਜਿਹੜਾ ਰਾਜਨੀਤਿਕ ਪੱਧਰ ਹੈ ਉਹਨੂੰ ਉੱਚਾ ਕਰਨ ਦੀ ਕੋਸ਼ਿਸ਼ ਕਰ ਰਹੇ ਆ ਦੇਸ਼ ਪੱਧਰ ਦੇ ਉੱਤੇ। ਜਿਹੜੀ ਇੱਕ ਲੋਕ ਵਿਰੋਧੀ ਨੀਤੀ ਹੈ, ਉਹਦਾ ਸਾਡੀ ਜਥੇਬੰਦੀ, ਪੰਜਾਬ ਤੇ ਦੇਸ਼ ਦੀਆਂ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਉਹ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀਆਂ, ਉਹਦਾ ਵਿਰੋਧ ਕਰਦੀਆਂ। ਅੱਗੇ ਦੂਜੀ ਗੱਲ, ਚਿੱਪ ਵਾਲੇ ਪ੍ਰੀਪੇਡ ਸਮਾਰਟ ਮੀਟਰ ਜਿਹੜੇ ਆ ਉਹ ਲਾਏ ਜਾ ਰਹੇ ਆ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਸਾਹਮਣੇ ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਉਹ ਜਿਹੜੇ ਆ ਇਕੱਤੀ ਅਗਸਤ ਤੱਕ ਜਿਹੜੇ ਆ ਸਭ ਤੋਂ ਪਹਿਲਾਂ ਮੁਲਾਜ਼ਮਾਂ ਦੇ ਘਰਾਂ ਵਿੱਚ ਲੱਗਣਗੇ। ਸੋ ਅਸੀਂ ਚਿੱਪ ਵਾਲੇ ਪ੍ਰੀਪੇਡ ਮੀਟਰਾਂ ਦਾ, ਸਮਾਰਟ ਮੀਟਰਾਂ ਦਾ ਜਿਹੜਾ ਸਖਤ ਵਿਰੋਧ ਕਰਦੇ ਹਾਂ, ਅਸੀਂ ਉਹ ਬਿਲਕੁਲ ਨਹੀਂ ਲੱਗਣ ਦਿਆਂਗੇ। ਉਹ ਤੋਂ ਅਗਲੀ ਗੱਲ, ਅਮਰੀਕਾ ਦੇ ਨਾਲ ਜਿਹੜਾ ਵਪਾਰਕ ਸਮਝੌਤਾ ਕਰਨ ਜਾ ਰਹੀ ਹੈ ਭਾਰਤ ਸਰਕਾਰ, ਅਮਰੀਕਾ ਦੀਆਂ ਵਿੱਚੋਂ ਅਮਰੀਕਾ ਦੇ ਵਿੱਚੋਂ ਜਿਹੜੀ ਕਣਕ ਹੈ, ਚੌਲ ਹੈ ਜਾਂ ਹੋਰ ਜਿੰਨੀਆਂ ਖਾਣ ਦੀਆਂ ਵਸਤੂਆਂ, ਉਹ ਬਿਨਾਂ ਟੈਕਸ ਤੋਂ ਭਾਰਤ ਦੇ ਵਿੱਚ ਬਾਜ਼ਾਰ ਵਿੱਚ ਵੇਚੀਆਂ ਜਾਣਗੀਆਂ, ਜਿਹਦੇ ਨਾਲ ਸਾਡੀਆਂ ਜਿਹੜੀਆਂ ਸਰਕਾਰੀ ਮੰਡੀਆਂ ਉਹ ਖਤਮ ਹੋ ਜਾਣਗੀਆਂ, ਸਾਡਾ ਦੁਕਾਨਦਾਰ ਭਾਈਚਾਰਾ ਜਿਹੜਾ ਉਹ ਖਤਮ ਹੋ ਜਾਏਗਾ। ਸੋ ਇਸ ਕਰਕੇ ਅਸੀਂ ਅਮਰੀਕਾ ਦੇ ਨਾਲ ਕੀਤੇ ਜਾ ਰਹੇ ਉਸ ਵਪਾਰਕ ਸਮਝੌਤੇ ਦਾ ਵੀ ਜਿਹੜਾ ਵਿਰੋਧ ਕਰਦੇ ਹਾਂ। ਸੋ ਸ਼ੰਭੂ ਖਨੌਰੀ ਬਾਰਡਰਾਂ ਦੇ ਉੱਤੇ ਜਿਹੜਾ ਸਾਡਾ ਅੰਦੋਲਨ ਚਾਰ ਸੌ ਇੱਕ ਦਿਨ ਚੱਲਿਆ ਤੇ ਉੱਨੀ ਮਾਰਚ ਨੂੰ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਸੀ ਚੰਡੀਗੜ੍ਹ ਮੀਟਿੰਗ ਦੇ ਵਿੱਚੋਂ ਕਿਸਾਨ ਆਗੂਆਂ ਨੂੰ ਤੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਤੇ ਬਾਰਡਰਾਂ ਦੇ ਉੱਤੇ ਹਮਲਾ ਕਰਕੇ ਸ ਪੰਜਾਬ ਸਰਕਾਰ ਤੇ ਇਹਦੇ ਚਹੇਤਿਆਂ ਨੇ ਜਿਹੜਾ ਆ ਉੱਥੋਂ ਸਾਡਾ ਸਮਾਨ ਜਿਹੜਾ ਟਰਾਲੀਆਂ, ਏਸੀ, ਪੱਖੇ, ਕੂਲਰ, ਉਹ ਸਮਾਨ ਸਾਡਾ ਚੋਰੀ ਕਰ ਲਿਆ, ਸਾਡਾ ਸਮਾਨ ਲੁੱਟ ਲਿਆ। ਉਸ ਦੀ ਜਿਹੜੀ ਹੈ ਉਹ ਪੰਜਾਬ ਸਰਕਾਰ ਵੱਲੋਂ ਭਰਪਾਈ ਕੀਤੀ ਜਾਵੇ। ਉਸ ਤੋਂ ਅਗਲੀ ਗੱਲ, ਮੁਕੇਰੀਆਂ ਗੰਨਾ ਮਿੱਲ ਵੱਲ ਸਾਡਾ ਅਠਾਈ ਕਰੋੜ ਦੇ ਲਗਭਗ ਜਿਹੜਾ ਗੰਨੇ ਦਾ ਬਕਾਇਆ ਖੜਾ ਆ। ਇਸੇ ਤਰ੍ਹਾਂ ਹੀ ਪੰਜਾਬ ਭਰ ਦੀਆਂ ਮਿੱਲਾਂ ਵੱਲ ਇਕਾਹਠ ਰੁਪਈਏ ਪੰਜਾਹ ਪੈਸੇ ਦੇ ਹਿਸਾਬ ਨਾਲ ਕਰੋੜਾਂ ਰੁਪਈਆ ਜਿਹੜਾ ਉਹ ਕਿਸਾਨਾਂ ਦਾ ਖੜਾ ਆ, ਉਹ ਪੰਜਾਬ ਸਰਕਾਰ ਉਹ ਵੀ ਜਲਦੀ ਤੋਂ ਜਲਦੀ ਪਾਏ, ਨਹੀਂ ਤਾਂ ਫਿਰ ਜਿਹੜਾ ਸੰਘਰਸ਼ ਆ ਉਹ ਅਸੀਂ ਤੇਜ਼ ਤਾਂ ਕਰ ਹੀ ਰਹੇ ਹਾਂ ਅੱਗੇ। ਸੋ ਉਸ ਤੋਂ ਅਗਲੀ ਗੱਲ, ਆਉਣ ਵਾਲਾ ਸੀਜ਼ਨ ਜਿਹੜਾ ਝੋਨੇ ਦਾ, ਉਹਦੇ ਵਿੱਚ ਮੰਡੀਆਂ ਦੇ ਵਿੱਚ ਜਿਹੜਾ ਅਸੀਂ ਝੋਨੇ ਨੂੰ ਕੱਟ ਬਿਲਕੁਲ ਨਹੀਂ ਲੱਗਣ ਦਿਆਂਗੇ। ਜੇਕਰ ਕਿਸੇ ਆੜ੍ਹਤੀ ਜਾਂ ਸ਼ੈਲਰ ਵਾਲੇ ਨੇ ਜਾਂ ਪੰਜਾਬ ਸਰਕਾਰ ਦੇ ਚਹੇਤੇ ਨੇ ਉਹ ਕੱਟ ਲਵਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਸਖਤ ਵਿਰੋਧ ਕੀਤਾ ਜਾਏਗਾ। ਉਸ ਤੋਂ ਅਗਲੀ ਗੱਲ, ਜਿਹੜਾ ਸਾਡਾ ਖਾਦ ਹੈ ਦੁਕਾਨਾਂ ਦੇ ਉੱਤੇ ਵਿਕਦਾ ਜਾਂ ਸੁਸਾਇਟੀਆਂ ਦੇ ਵਿੱਚ ਵਿਕਦਾ ਜਾਂ ਹੋਰ ਵਸਤੂਆਂ ਜਿਹੜੀਆਂ ਬਾਜ਼ਾਰ ਦੇ ਵਿੱਚ ਵਿਕਦੀਆਂ, ਉਹਨਾਂ ਦੇ ਨਾਲ ਜਿਹੜੀ ਹੈ ਖਾਦ ਦੇ ਨਾਲ ਜਬਰੀ ਦਵਾਈਆਂ ਜਿਹੜੀਆਂ ਉਹ ਨਾ ਦਿੱਤੀਆਂ ਜਾਣ ਤੇ ਜਿਹੜਾ ਵੀ ਦੁਕਾਨਦਾਰ ਆਪਣਾ ਖਾਦ ਵੇਚਦਾ ਉਹ ਬਿੱਲ ਕੱਟ ਕੇ ਦੇਵੇ ਕਿਸਾਨਾਂ ਨੂੰ, ਬਿਨਾਂ ਬਿੱਲ ਤੋਂ ਖਾਦ ਬਿਲਕੁਲ ਨਾ ਦੇਵੇ। ਰੇਟ ਜਿਹੜਾ ਆ ਉਹ ਬਿਲਕੁਲ ਦੋ ਸੌ ਸੱਤਰ ਰੁਪਈਏ ਨਾਲ ਹੀ ਥੈਲਾ ਜਿਹੜਾ ਉਹ ਕਿਸਾਨਾਂ ਨੂੰ ਦਿੱਤਾ ਜਾਵੇ। ਜੇ ਕਿਤੇ ਕੋਈ ਵੱਧ ਰੇਟ ਲਾਉਂਦਾ ਤੇ ਉਹ ਸਾਡੀਆਂ ਕਿਸਾਨ ਜਥੇਬੰਦੀਆਂ ਨੂੰ ਦੱਸਿਆ ਜਾਵੇ। ਸੋ ਅਸੀਂ ਫਿਰ ਤੋਂ ਪੰਜਾਬ ਸਰਕਾਰ ਨੂੰ ਇਹ ਸਖਤ ਚੇਤਾਵਨੀ ਦਿੰਦੇ ਹਾਂ ਕਿ ਅਠਾਈ ਤਰੀਕ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਵਿਰੁੱਧ ਅਸੀਂ ਪੰਜਾਬ ਦੇ ਡੀਸੀ, ਜਿਹੜੇ ਡੀਸੀ ਸਾਹਿਬਾਨ ਹੈ, ਉਹਨਾਂ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਤੇ ਵੀਹ ਅਗਸਤ ਜਿਹੜੀ ਸਾਡੀ ਮਹਾ ਪੰਚਾਇਤ ਹੈ ਉਹ ਜਲੰਧਰ ਦੇ ਵਿੱਚ ਹੋ ਰਹੀ ਹੈ ਤੇ ਆਉਣ ਉੱਥੇ ਅਸੀਂ ਜਿਹੜਾ ਆ ਸਰਕਾਰ ਦੀਆਂ ਲੋਕ ਵਿਰੋਧੀ ਨੀਤੀਆਂ ਦੇ ਵਿਰੁੱਧ ਜਿਹੜਾ ਆ ਉਹ ਵੱਡਾ ਐਲਾਨ ਕਰਾਂਗੇ, ਸੰਘਰਸ਼ ਦਾ, ਤਿੱਖੇ ਸੰਘਰਸ਼ ਦਾ ਐਲਾਨ ਕਰਾਂਗੇ, ਜਿਹਦੇ ਲਈ ਫਿਰ ਪੰਜਾਬ ਸਰਕਾਰ ਆਪ ਜ਼ਿੰਮੇਵਾਰ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।